ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬੜਾ ਵੱਡਾ ਝਟਕਾ ਲੱਗਿਆ, ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ S G P C ਦੇ ਮੁੱਖ ਖਜ਼ਾਨਚੀ ਨੇ ਖੁਦਕੁਸ਼ੀ ਕਰ ਲਈ ਨਹਿਰ ਦੇ ਵਿੱਚ ਛਾਲ ਮਾਰ ਕੇ। ਸਮੁੱਚੀ S G P C ਭੈਭੀਤ ਹੈ, ਡਰ ਗਈ ਹੈ, ਨਵਾਂ ਮੋੜ ਆਇਆ ਹੈ ਇਸ ਮਾਮਲੇ ਨੂੰ ਲੈ ਕੇ ਕਿ ਆਖਰਕਾਰ ਉਸ ਉੱਤੇ ਦਬਾਅ ਕਿਹੜੀ ਗੱਲ ਦਾ ਸੀ, ਪਰੇਸ਼ਾਨ ਕਿਉਂ ਸੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ S G P C ਦੇ ਮੁੱਖ ਖਜ਼ਾਨਚੀ ਨੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਲੀਲਾ, ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ। ਮਿਰਕ- ਮ੍ਰਿਤਕ ਦੀ ਪਛਾਣ ਤਰਸੇਮ ਸਿੰਘ ਵਾਸੀ ਤਰਨਤਾਰਨ ਵਜੋਂ ਹੋਈ ਹੈ। ਮੀਡੀਆ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਹੇ ਸਨ, ਯਾਨੀ ਕਿ S G P C ਦੇ ਇਸ ਮੁੱਖ ਖਜ਼ਾਨਚੀ ਕਿਹੜੀ ਗੱਲ ਤੋਂ ਪਰੇਸ਼ਾਨ ਸਨ, ਜਿਸ ਦਾ ਨਾਮ ਤਰਸੇਮ ਸਿੰਘ ਦੱਸਿਆ ਜਾ ਰਿਹਾ ਹੈ, ਤਰਨਤਾਰਨ ਦੇ ਉਹ ਵਾਸੀ ਨੇ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰਾਂ ਵੱਲੋਂ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਉਸ ਉੱਤੇ ਪ੍ਰੈਸ਼ਰ ਪਾਇਆ ਗਿਆ? ਉਹਨੂੰ ਮਾਨਸਿਕ ਤਣਾਅ ਕਿਹੜੀ ਗੱਲ ਦਾ ਸੀ? ਉਹ ਮਾਨਸਿਕ ਤੌਰ ਤੇ ਪਰੇਸ਼ਾਨ ਕਿਉਂ ਸੀ? ਕੀ ਇਸ ਉੱਤੇ ਮੰਥਨ ਕਰਨਾ ਨਹੀਂ ਬਣਦਾ? ਜੇਕਰ ਸੁਲਝੇ ਹੋਏ ਇਨਸਾਨ ਖੁਦਕੁਸ਼ੀ ਕਰਨਗੇ ਮਾਨਸਿਕ ਤਣਾਅ ਦੇ ਵਿੱਚ ਆ ਕੇ, ਅੰਡਰ ਪ੍ਰੈਸ਼ਰ ਹੋ ਕੇ, ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਕਿਉਂਕਿ ਉਹ ਤਾਂ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਹਰ ਟਾਈਮ ਉੱਥੇ ਬਾਣੀ ਦਾ ਜਾਪ ਹੁੰਦਾ ਹੋਵੇਗਾ, ਅਧਿਆਤਮਿਕ ਬੰਦਿਆਂ ਦੇ ਨਾਲ ਉਹਦਾ ਲੈਣ ਦੇਣ ਹੈ। ਲੇਕਿਨ ਮਾਨਸਿਕ ਦਬਾਅ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀ ਜਾਂ ਉਸ ਦੇ ਪਰਿਵਾਰ ਵੱਲੋਂ ਸੀ? ਮੀਡੀਆ ਰਿਪੋਰਟ ਕਹਿੰਦੀ ਹੈ ਕਿ ਉਹ ਕਾਫੀ ਦਿਨਾਂ ਤੋਂ ਮਾਨਸਿਕ ਤਣਾਅ ਦੇ ਹੇਠਾਂ ਚੱਲ ਰਿਹਾ ਸੀ, ਮਾਨਸਿਕ ਤੌਰ ਤੇ ਉਹ ਪਰੇਸ਼ਾਨ ਸੀ। ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਸਮਝ ਨਹੀਂ ਸੀ, ਜਾਂ ਜਿਹੜੇ ਉਹਦੇ ਆਸ-ਪਾਸ ਦੇ ਲੋਕ ਸੀ, ਜਾਂ ਉਹਨਾਂ ਦੇ ਪਰਿਵਾਰ ਮੈਂਬਰਾਂ ਵੱਲੋਂ ਗੱਲ ਨਹੀਂ ਕੀਤੀ ਗਈ S G P C ਦੇ ਮੈਂਬਰਾਂ ਨਾਲ ਕਿ ਭਾਈ ਜਿਹੜੇ ਮੁੱਖ ਖਜ਼ਾਨਚੀ ਨੇ ਤਰਸੇਮ ਸਿੰਘ, ਉਹ ਜਿਹੜੇ ਮਾਨਸਿਕ ਪਰੇਸ਼ਾਨ ਨੇ। ਯਾਨੀ ਕਿ ਜੇਕਰ ਗੁਰੂ ਘਰ ਦੇ ਇੱਕ ਤਰ੍ਹਾਂ ਦੇ ਵਜ਼ੀਰ ਹੀ ਹੁੰਦੇ ਨੇ ਜਿਹੜੇ ਲੇਖਾ ਜੋਖਾ ਕਰਦੇ ਨੇ, ਕਿਉਂਕਿ S G P C ਕੋਈ ਸੈਕੂਲਰ ਸੰਸਥਾ ਨਹੀਂ ਹੈ, ਉਹ ਇੱਕ ਪੰਥਕ ਸੰਸਥਾ ਹੈ।
ਪੰਥਕ ਸੰਸਥਾ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣਾ ਇਹ ਬੜਾ ਵੱਡਾ ਮੰਦਭਾਗਾ ਹੈ। ਇਹ ਆਮ ਲੋਕਾਂ ਨੂੰ ਵੀ ਬੜਾ ਝਟਕਾ ਲੱਗਿਆ ਹੈ ਤਰਸੇਮ ਸਿੰਘ ਦੀ ਖੁਦਕੁਸ਼ੀ ਨੂੰ ਲੈ ਕੇ। ਇਸ ਦੀ ਸਪੈਸ਼ਲ ਜਾਂਚ ਹੋਣੀ ਚਾਹੀਦੀ ਹੈ, ਇਸ ਉੱਤੇ ਸਿੱਟ ਬੈਠਣੀ ਚਾਹੀਦੀ ਹੈ। ਜਿਹੜੇ ਜੇਕਰ ਕੋਈ ਦੋਸ਼ੀ ਨੇ ਜਿਨ੍ਹਾਂ ਵੱਲੋਂ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ, ਚਾਹੇ ਉਹ ਪਰਿਵਾਰਕ ਮੈਂਬਰ ਵੀ ਕਿਉਂ ਨਾ ਹੋਣ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।